ਜੀ, ਮੈਂ ਹਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ, ਜਿੱਥੇ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੁਰਸੀ ਨੂੰ ਲੈ ਕੇ ਕਾਫੀ ਵਿਵਾਦ ਛਿੜੇ ਨਜ਼ਰ ਆਏ। ਜੇਕਰ ਗੱਲ ਕਰੀਏ, ਜਿੱਥੇ ਪਠਾਨ ਮਾਜਰਾ ਦੇ ਬਿਆਨ ਨੇ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ ਹਿਲਾ ਕੇ ਰੱਖ ਦਿੱਤਾ। ਪਠਾਨ ਮਾਜਰਾ ਨੇ ਕਾਫੀ ਵੱਡੇ ਰਾਜ਼ ਖੋਲ੍ਹੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ। ਜਦੋਂ ਜੇਰੇ ਇਲਾਜ ਵਾਸਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਈਸੋਲੇਟ ਸੀਗੇ ਹਸਪੀਟਲ ਦੇ ਵਿੱਚ, ਤਾਂ ਕਾਫੀ ਵੱਡੇ ਰਾਜ਼ ਖੋਲ੍ਹਦੇ ਨਜ਼ਰ ਆਏ। ਮਨੀਸ਼ Sisodia ਤੇ ਦੂਸਰੇ ਪਾਸੇ ਸਤਿੰਦਰ ਜੈਨ ਵੱਲੋਂ ਗੈਟ ਟੂ ਗੈਟ ਮੀਟਿੰਗਾਂ ਵੀ ਕੀਤੀਆਂ ਗਈਆਂ ਉਹਨਾਂ 60 ਵਿਧਾਇਕਾਂ ਦੇ ਨਾਲ। ਲੇਕਿਨ ਬਾਅਦ ਵਿੱਚ ਇਹ ਪਤਾ ਲੱਗਾ ਕਿ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਜਿਹੜੇ 40 ਵਿਧਾਇਕ ਨੇ, ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਖੜੇ ਹੋਏ ਨੇ। ਉਹਨਾਂ 40 ਵਿਧਾਇਕਾਂ ਦੇ ਕਰਕੇ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਹਿੰਦੇ ਨੇ ਕਿ ਮੈਂ ਜਿਹੜੀ ਹਾਂ ਆਪਣੀ ਕੁਰਸੀ ਨਹੀਂ ਛੱਡਾਂਗਾ। ਇਹੋ ਜਿਹੀਆਂ ਖਬਰਾਂ ਜਿਹੜੀਆਂ ਨੇ ਸੁਣਨ ਦੇ ਵਿੱਚ ਆਈਆਂ। ਦੂਸਰੇ ਪਾਸੇ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਬਗਾਵਤ ਛਿੜ ਗਈ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਖਾਂ ਵੀ ਵਿਖਾਈਆਂ ਮਨੀਸ਼ Sisodia ਨੂੰ ਤੇ ਕਿਹਾ, ਮੈਂ ਜਿਹੜੀ ਹੈ ਆਪਣੀ ਕੁਰਸੀ ਨਹੀਂ ਛੱਡਾਂਗਾ। ਲੇਕਿਨ ਜਦੋਂ ਹੁਣ ਇਲਾਜ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਹਸਪੀਟਲ ਤੋਂ ਬਾਹਰ ਆਏ ਤਾਂ ਉਹਨਾਂ ਨੇ ਵੱਡਾ ਖੁਲਾਸਾ ਕੀਤਾ ਕਿ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਨੇ ਮੇਰੇ ਚਿਹਰੇ ਨੂੰ ਪਾਈਆਂ ਨੇ ਲੋਕਾਂ ਨੇ, ਤੇ ਇਹ ਬੀਜੇਪੀ ਵੱਲੋਂ, ਕਾਂਗਰਸ ਵੱਲੋਂ, ਅਕਾਲੀ ਦਲ ਵੱਲੋਂ ਜਿਹੜਾ ਹੈ ਮੇਰੇ ਉੱਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ, ਉਹਨਾਂ ਵੱਲੋਂ ਆਪਣੀ ਸੱਤਾ ਖੇਡੀ ਜਾ ਰਹੀ ਹੈ ਕਿ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਸਤੀਫਾ ਦੇ ਰਹੇ ਨੇ। ਹਾਲਾਂਕਿ ਉਹਨਾਂ ਨੇ ਕਿਹਾ ਇਹੋ ਜਿਹੀ ਕੋਈ ਗੱਲ ਨਹੀਂ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਜਿਹੜਾ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਹੋ ਕੇ ਕਿਹਾ ਸੀ ਕਿ ਮੁੱਖ ਮੰਤਰੀ ਦਾ ਚਿਹਰਾ ਹਮੇਸ਼ਾ ਹੀ ਜਿਹੜਾ ਹੈ ਭਗਵੰਤ ਸਿੰਘ ਮਾਨ ਦਾ ਰਹੇਗਾ। ਤਾਂ ਉਹਨਾਂ ਨੇ ਕਿਹਾ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਅਸੀਂ ਮੇਰੇ ਚਿਹਰੇ ਨੂੰ ਹੀ ਨਿਖਾਰ ਕੇ ਸਾਹਮਣੇ ਲੈ ਕੇ ਆਵਾਂਗੇ। ਲੇਕਿਨ ਜੇਕਰ ਗੱਲ ਕਰੀਏ ਜ਼ੀਰੋ ਗਰਾਊਂਡ ਦੀ ਲੈਵਲ ਇਹਨਾਂ ਦੀ ਰਿਪੋਰਟ ਆਈ, ਜਿੱਥੇ ਖੁਦ ਜਿਹੜੇ ਨੇ ਅਰਵਿੰਦ ਕੇਜਰੀਵਾਲ ਵੱਲੋਂ ਜਦੋਂ ਕਰਵਾਈ ਗਈ ਜਿਹੜੀ ਹੈ ਨਾਰਥ ਇੰਡੀਆ ਦੀ ਏਜੰਸੀ, ਉਹਦੇ ਵੱਲੋਂ ਵੱਡੀ ਰਿਪੋਰਟ ਕਰਾਈ ਗਈ, ਲੇਕਿਨ ਉਸ ਰਿਪੋਰਟ ਦੇ ਵਿੱਚ ਜ਼ਿਆਦਾਤਰ ਚਰਨਜੀਤ ਚੰਨੀ ਦਾ ਨਾਮ ਨਿਕਲ ਕੇ ਸਾਹਮਣੇ ਆਇਆ। ਚਰਨਜੀਤ ਚੰਨੀ ਕਾਂਗਰਸ ਪਾਰਟੀ ਤੋਂ ਨੇ ਜਿਹੜੇ, ਉਸ ਤੋਂ ਬਾਅਦ ਸ਼ਾਇਦ ਕਿਤੇ ਨਾ ਕਿਤੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਦਿਲ 'ਚ ਇਹ ਸੀ ਕਿ ਸ਼ਾਇਦ Bhagwant Mann ਜਿਹੜੇ ਨੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਉਹਨਾਂ ਦੇ ਸਿਰ ਤੇ ਨਹੀਂ ਲੜੀਆਂ ਜਾ ਸਕਦੀਆਂ। ਲੇਕਿਨ ਫਿਰ ਵੀ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਕਿ ਇਹ ਚਿਹਰਾ ਮੇਰਾ ਸੀ ਤੇ ਮੇਰਾ ਹੀ ਰਹੇਗਾ। ਲੇਕਿਨ ਜਿਸ ਤਰ੍ਹਾਂ ਲੋਕਾਂ ਵੱਲੋਂ ਨਕਾਰਿਆ ਜਾ ਰਿਹਾ, ਲੋਕਾਂ ਵੱਲੋਂ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਬਿਲਕੁਲ ਵੀ ਲੋਕਪ੍ਰਿਯ ਘਟ ਚੁੱਕੀ ਹੈ। ਲੋਕ ਜਿਹੜੇ ਨੇ ਸੈਟੀਸਫਾਈਡ ਨਹੀਂ ਹੈ। ਪਹਿਲਾਂ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਤੇ ਇਸ ਤੋਂ ਬਾਅਦ ਜਿੱਥੇ ਹੜ੍ਹਾਂ ਤੋਂ ਇੰਨੇ ਲੋਕ ਪ੍ਰਭਾਵਿਤ ਹੋਏ, ਲੋਕਾਂ ਨੂੰ ਜਿਹੜਾ ਹੈ ਕਿਸੇ ਤਰ੍ਹਾਂ ਦੀ ਵੀ ਮਦਦ ਨਹੀਂ ਮਿਲੀ ਉੱਚੇ ਪੱਧਰ ਤੇ, ਲੋਕ ਡਾਵਾਂਡੋਲ ਹੋ ਗਏ। ਲੋਕਾਂ ਦੇ ਮਨਾਂ ਵਿੱਚੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਹਿਣੇ ਸ਼ੁਰੂ ਹੋ ਗਏ ਨੇ। ਜੇ ਗੱਲ ਕਰੀਏ ਤਾਂ ਸਿੱਧਾ ਸਿੱਧਾ ਲੋਕ ਨਹੀਂ ਚਾਹ ਰਹੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਚਿਹਰਾ ਦੁਬਾਰਾ 2027 ਦੇ ਵਿੱਚ ਦੇਖਣਗੇ। ਜਿੱਥੇ ਬੇਰੁਜ਼ਗਾਰਾਂ ਵੱਲੋਂ, ਜਿੱਥੇ ਨੌਜਵਾਨ ਪੀੜ੍ਹੀ ਵੱਲੋਂ, ਜਿੱਥੇ ਅਧਿਆਪਕਾਂ ਵੱਲੋਂ, ਜਿੱਥੇ ਕਿਸਾਨਾਂ ਵੱਲੋਂ, ਯਾਨੀ ਕਿ ਕੁੱਲ ਮਿਲਾ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਹੜੀ ਹੈ ਜ਼ੀਰੋ ਲੈਵਲ ਦੀ ਰਿਪੋਰਟ ਸਾਹਮਣੇ ਆ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਜਿਹੜੀਆਂ ਆਸਾਂ ਉਮੀਦਾਂ ਲੈ ਕੇ ਲੋਕਾਂ ਨੇ ਧੜਾ ਧੜ ਵੋਟਾਂ ਪਾਈਆਂ ਸੀ, ਉਹੀ ਅੱਜ ਵੋਟਾਂ ਤੋਂ ਵਾਂਝੇ ਰਹਿਣਗੇ 2027 ਦੇ ਵਿੱਚ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਗੱਲਾਂ ਦੀ ਮਨਜ਼ੂਰੀ ਨਹੀਂ ਦੇ ਰਹੇ। ਉਹਨਾਂ ਵੱਲੋਂ ਜਿਹੜੀ ਇਹ ਗੱਲ ਮਨਜ਼ੂਰ ਨਹੀਂ ਕੀਤੀ ਜਾ ਰਹੀ, ਉਹ ਕਹਿ ਰਹੇ ਨੇ ਲੋਕਪ੍ਰਿਯ ਅੱਜ ਵੀ ਸਾਡੀ ਬਰਕਰਾਰ ਹੈ, ਲੇਕਿਨ ਲੋਕੀ ਜਾਣਦੇ ਨੇ ਕਿ ਇਹ ਕਿੰਨੇ ਕੁ ਪਸੰਦ ਕਰ ਰਹੇ ਨੇ ਭਗਵੰਤ ਸਿੰਘ ਮਾਨ ਨੂੰ। ਦੂਸਰੇ ਪਾਸੇ ਮਨੀਸ਼ Sisodia ਦੀ ਗੱਲ ਕਰ ਲੈਂਦੇ ਆ, ਜਿਨ੍ਹਾਂ ਦਾ ਰੱਜ ਕੇ ਜਿਹੜਾ ਹੈ ਵਿਰੋਧ ਕੀਤਾ ਗਿਆ। ਨਰਿੰਦਰ ਕੌਰ ਦੇ ਜਿਹੜੇ ਨੇ, ਨਰਿੰਦਰ ਕੌਰ ਭਰਾਜ ਦੇ ਇਲਾਕੇ ਦੇ ਵਿੱਚ, ਬਠਿੰਡਾ ਦੇ ਵਿੱਚ ਵਲੰਟੀਅਰ ਜਿਹੜੇ ਖੜੇ ਹੋ ਗਏ ਨੇ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਚਾਹੇ ਜਿੰਨੇ ਮਰਜ਼ੀ ਵਿਧਾਇਕ ਮੰਤਰੀ ਨੇ, ਉਹਨਾਂ ਵੱਲੋਂ ਸਾਨੂੰ ਨਹੀਂ ਦੱਸਿਆ ਜਾਂਦਾ, ਕਿਉਂਕਿ ਅਸੀਂ ਜਾ ਕੇ ਉੱਥੇ ਸਵਾਲ ਪੁੱਛਦੇ ਹਾਂ। ਜਿਨ੍ਹਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਭਮੱਕੜ ਕਹਿੰਦੇ ਨੇ, ਉਹ ਭਮੱਕੜ ਵੀ ਅੱਜ ਆਮ ਆਦਮੀ ਪਾਰਟੀ ਦੇ ਖਿਲਾਫ ਖੜੇ ਹੋ ਗਏ ਨੇ, ਬਗਾਵਤ ਛੇੜ ਦਿੱਤੀ ਉਹਨਾਂ ਨੇ। ਉਹਨਾਂ ਨੇ ਕਿਹਾ ਕਿ ਸਾਨੂੰ ਬਿਲਕੁਲ ਨਹੀਂ ਦੱਸਿਆ ਜਾਂਦਾ ਕਿਸੇ ਵਿਧਾਇਕ ਮੰਤਰੀ ਨੇ ਆਉਣਾ ਹੋਵੇ, ਹਾਲਾਂਕਿ ਅਸੀਂ ਉਹਨਾਂ ਲੋਕਾਂ ਦੇ ਵਿੱਚ ਜਾ ਕੇ, ਆਮ ਲੋਕਾਂ 'ਚ ਅਸੀਂ ਵਿਚਰਨਾ ਹੈ, ਆਮ ਲੋਕਾਂ ਕੋਲ ਜਾ ਕੇ ਅਸੀਂ ਵੋਟਾਂ ਮੰਗਣੀਆਂ ਨੇ, ਆਮ ਲੋਕਾਂ ਦੇ ਘਰਾਂ 'ਚ ਜਾ ਕੇ ਕੰਮ ਅਸੀਂ ਕਰਨੇ ਨੇ। ਇਹ ਕਿਹੜੇ ਨੇ? ਇਹ 10 ਮਿੰਟ ਸਿਰਫ ਸਟੇਜਾਂ ਦੇ ਉੱਤੇ ਆਪਦਾ ਚਿਹਰਾ ਦਿਖਾਣ ਆਉਂਦੇ ਨੇ, ਇਸ ਤੋਂ ਉੱਤੇ ਇਹਨਾਂ ਵੱਲੋਂ ਕੋਈ ਵੀ ਕੰਮ ਨਹੀਂ ਕੀਤਾ ਜਾਂਦਾ। ਉਹ ਕਹਿੰਦੇ ਫਿਰ ਵੀ ਸਾਡੇ ਤੱਕ ਕਿਸੇ ਤਰ੍ਹਾਂ ਦੀ ਰਿਪੋਰਟ ਨਹੀਂ ਪਹੁੰਚਦੀ ਕਿ ਅੱਜ ਇੱਥੇ ਵਿਧਾਇਕ ਜਾਂ ਮੰਤਰੀ ਨੇ ਆਉਣਾ। ਉਹਨਾਂ ਨੇ ਵੀ ਇੱਕ ਹੱਲਾ ਬੋਲ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਮੰਤਰੀ Sisodia ਦੇ ਖਿਲਾਫ। ਉਹਨਾਂ ਨੇ ਕਿਹਾ ਕਿ Sisodia ਤੇ ਨਰਿੰਦਰ ਕੌਰ ਭਰਾਜ ਤੇ ਨਾਲ ਇੱਕ ਹੋਰ ਮੰਤਰੀ ਸੀ, ਜਿਨ੍ਹਾਂ ਵੱਲੋਂ ਬਿਲਕੁਲ ਵੀ ਨਹੀਂ ਦੱਸਿਆ ਗਿਆ ਕਿ ਅੱਜ ਇੱਥੇ ਮਨੀਸ਼ Sisodia ਨੇ ਗੁਰਦੁਆਰੇ ਪਹੁੰਚਣਾ ਹੈ। ਹਾਲਾਂਕਿ ਅਸੀਂ ਕਿੱਥੇ ਜਾ ਕੇ ਇਹਨਾਂ ਦੇ ਨਾਲ ਗੱਲ ਕਰੀਏ, ਕਿੱਥੇ ਬੈਠ ਕੇ ਅਸੀਂ ਇਹਨਾਂ ਨਾਲ ਗੈਟ ਟੂ ਗੈਟ ਮੀਟਿੰਗ ਕਰੀਏ? ਇਹਨਾਂ ਵੱਲੋਂ ਸਿਰਫ ਇੱਕ ਚਿਹਰਾ ਦਿਖਾਣ ਆਇਆ ਜਾਂਦਾ ਹੈ। ਇਸ ਤੋਂ ਇਲਾਵਾ ਇਹਨਾਂ ਉੱਤੋਂ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ। ਇਹ ਕੋਈ ਜੇ ਭਾਰਤੀ ਜਨਤਾ ਪਾਰਟੀ ਦੇ ਭਮੱਕੜ ਨਹੀਂ, ਇਹ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਨਹੀਂ, ਕਾਂਗਰਸ ਪਾਰਟੀ ਦੇ ਨੇ, ਇਹ ਆਪਦੇ ਭਮੱਕੜ ਸੀ ਆਮ ਆਦਮੀ ਪਾਰਟੀ ਦੇ। ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਸਾਨੂੰ ਇੰਨੀ ਇਜਾਜ਼ਤ ਹੋਣੀ ਚਾਹੀਦੀ ਹੈ ਕਿ ਸਾਨੂੰ ਪਤਾ ਹੋਵੇ ਸਾਡੇ ਇਲਾਕੇ ਦੇ ਵਿੱਚ ਕਿਹੜਾ ਮੰਤਰੀ ਆ ਰਿਹਾ ਹੈ। ਉਹਨਾਂ ਨੇ ਵੀ ਰੱਜ ਕੇ ਵਿਰੋਧ ਕੀਤਾ ਹੈ Sisodia ਦਾ ਤੇ ਦੂਸਰੇ ਪਾਸੇ ਨਰਿੰਦਰ ਕੌਰ ਭਰਾਜ ਦਾ। ਹਾਲਾਂਕਿ ਕੁੱਲ ਮਿਲਾ ਕੇ ਜਿਹੜੀ ਹੈ ਪਾਰਟੀ ਡਾਵਾਂਡੋਲ ਦਿਖਾਈ ਦੇ ਰਹੀ ਹੈ, ਆਪਣੇ ਹੀ ਆਪਣਿਆਂ ਦੇ ਖਿਲਾਫ ਸਾਹਮਣੇ ਨਜ਼ਰ ਆ ਰਹੇ ਨੇ। ਧੰਨਵਾਦ।